ਮੁਹੱਬਤ वेदना ਨੇਕੀ ਹਲੇਮੀ ਤੇ ਵਫਾ ਪਾਤਰ ਮੁਹੱਬਤ वेदना ਨੇਕੀ ਹਲੇਮੀ ਤੇ ਵਫਾ ਪਾਤਰ ਮਿਲਾ ਕੇ ਪੰਜ ਤਤ ਇੱਕ ਸਾਰ ਰੱਬ ਨੇ ਸਿਰਜਿਆ ਪਾਤਰ ਸਮੇਂ ਦੇ ਗੰਧਲੇ ਪਾਣੀ ਤੇ ਉਤਰਿਆ ਫੁੱਲ ਦੇ ਵਾਂਗੂ ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ ਟਿਕੇ ਹੋਏ ਪਾਣੀਆਂ ਵਰਗਾ ਰਹੱਸਪੂਰਨ ਅਤੇ ਗਹਿਰਾ ਹੈ ਚਿੰਤਨ ਦਾ ਸਮੁੰਦਰ ਤੇ ਤਰਨਮ ਦੀ ਹਵਾ ਪਾਤਰ ਕਿਸੇ ਲਈ ਪੁਲ ਕਿਸੇ ਲਈ ਛਾਂ ਕਿਸੇ ਲਈ ਨੀਰ ਬਣ ਜਾਵੇ ਕਿਸੇ ਦਾ ਰਹਿਨੁਮਾ ਬਣਿਆ ਕਿਸੇ ਦੀ ਆਸਥਾ ਪਾਤਰ ਉਹ ਕੋਮਲ ਮਨ ਹੈ ਤਾਂ ਹੀ ਹਰ ਕਿਸੇ ਨੂੰ ਆਪਣਾ ਲੱਗੇ ਉਹ ਰੋਸ਼ਨ ਰੂਹ ਹੈ ਤਾਂ ਹੀ ਨੇਰਿਆਂ ਵਿੱਚ ਜਗ ਰਿਹਾ ਪਾਤਰ ਉਦੇ ਲਫ਼ਜ਼ਾਂ 'ਚ ਉਹ ਲਜ਼ਤ ਉਹਦੇ ਬੋਲਾਂ 'ਚ ਉਹ ਲਹਿਜਾ ਹਵਾ 사 ਰੋਕ ਕੇ ਸੁਣਦੀ ਜਦੋਂ ਕੁਝ ਆਖਦਾ ਪਾਤਰ ਕਿਹੜੇ ਗੁੰਝੇ ਜਗੇ ਦੀਵੇ ਤਰੰਗਤ ਹੋ ਗਏ ਪਾਣੀ ਇਹ ਅਨਹਦ ਨਾਦ ਵੱਜਦਾ ਹੈ ਜਕਿਦਰੇ ਗਾਰੇ ਆ ਪਾਤਰ ਉਹਦਾ ਬਿਰਖਾਂ ਨੂੰ ਸਜਦਾ ਹੈ ਉਹ ਸਾਜ਼ਾਂ ਦਾ ਹੈ ਸ਼ੈਦ ਆਈ ਕਿਸੇ ਕੁਰਸੀ ਦੇ ਮੂਰੇ ਵਿਖਿਆਨਾ ਚੁੱਕ ਰਿਹਾ ਪਾਤਰ ਕਦੇ ਵੇੜੇ ਦਾ ਬੂਟਾ ਹੈ ਗਿਆ ਦਾ ਰੁੱਖ ਕਦੇ ਜਾਪੇ شناخت ਹੈ ਉਹ ਸਹਰਾ ਦੀ ਤੇ ਪਾਣੀ ਦਾ ਪਤਾ ਪਾਤਰ ਕਿਸੇ ਜੋਗੀ ਦੀ ਧੂਣੀ ਹੈ ਕਿਸੇ ਕੁਟੀਆ ਦਾ ਦੀਵਾ ਹੈ ਕਿਸੇ ਰਾਂਝੇ ਦੀ ਵੰਜਲੀ ਹੈ ਤੇ ਹੋਕੇ ਦੀ ਕਥਾ ਪਾਤਰ ਕਦੇ ਉਹ ਤਪ ਰਹੇ ਸਹਰਾ ਤੇ ਕਣੀਆਂ ਦੀ ਇਬਾਰਤ ਹੈ ਕਦੇ ਤੁਖਦੇ ਹੋਏ ਜੰਗਲ ਦਾ ਲੱਗੇ ਤਰਜਮਾ ਪਾਤਰ ਕਹੇ ਹਰ ਰੁਖ ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ ਕਹੇ ਹਰ ਵੇਲ ਮੈਨੂੰ ਆਪਣੇ ਗਲ ਨਾਲ ਲਾ ਪਾਤਰ ਪੜੇ ਜੋ ਵੀ ਇਹੀ ਆਖੇ ਇਹ ਮੇਰੇ ਦੁੱਖ ਦਾ ਚਿਹਰਾ ਹੈ ਦਬੋ ਕੇ ਖੂਨ ਵਿੱਚ ਕਾਨੀ ਜੋ ਅੱਖਰ ਲਿਖ ਰਿਹਾ ਪਾਤਰ ਸਮੇਂ ਦੇ ਪੰਨਿਆਂ ਤੇ ਜਗ ਰਿਹਾ ਸਿਰਤਾਜ ਹਸਤਾਖਰ ਜ਼ਖੀਰਾ ਜਜ਼ਬੇ ਆਂਦਾ ਹੈ ਖਿਆਲਾਂ ਦੀ ਘਟਾ ਪਾਤਰ ਹਵਾ ਵਿੱਚ ਹਰਫ਼ ਲਿਖਦਾ ਹੈ ਸੁਲਗਦਾ ਹੈ ਹਨੇਰੇ ਵਿੱਚ ਕੋਈ ਦਰਗਾਹ ਹੈ ਲਫ਼ਜ਼ਾਂ ਦੀ ਤੇ ਬਿਰਖਾਂ ਦੀ ਦੁਆ ਪਾਤਰ ਉਦੇ ਕਵਤਾ ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ ਉਦੇ ਕਵਤਾ ਚੋਂ ਉਸਦੀ ਆਤਮਾ ਦੇ ਨਕਸ਼ ਦਿਸਦੇ ਨੇ ਕਿ ਜਿਸ ਨੇ ਪਾਲਿਆ ਕਵਤਾ ਚੋਂ ਉਸ ਨੂੰ ਮਿਲ ਗਿਆ ਪਤਨ ਕਿ ਜਿਸ ਨੇ ਪਾਲਿਆ ਕਵਤਾ ਚੋਂ ਉਸ ਨੂੰ ਮਿਲ ਗਿਆ ਪਤਨ